इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਅਸਰੇ ਕੇਸ ਫਰੀ ਕੋਰਟ ਦਾ ਇੱਕ ਕੇਸ ਹੈ ਜਿਸ ਦੇ ਵਿੱਚ ਇੱਕ ਆਰੁਸ਼ੀ ਦੁਆ ਵੱਲੋਂ ਮਦਰ ਆਫ ਦਾ ਜਿਹੜਾ ਹੈਗਾ ਵਿਕਟਮ ਉਹਦੇ ਵੱਲੋਂ ਕੇਸ ਦਾ ਪੇਸ਼ੀ ਡਾਕਟਰ ਨੇ ਦਿੱਤੀ ਜੋ ਕਿ ਇੱਕ ਬਹੁਤ ਪਾਪੂਲਰ ਸਕੈਨ ਅਲਟਰਾਸਾਉਂਡਸ ਵਗੈਰਾ ਕਰਦੇ ਹੈਗੇ ਜਿਹਨਾਂ ਦਾ ਨਾਮ ਡਾਕਟਰ ਜਸਵੀਰ ਹੈ ਇਸ ਤੋਂ ਲਾ ਇਹਨਾਂ ਨੇ ਇਸ ਸਟੈਂਪ ਦੇ ਉੱਤੇ ਦੀ 3 ਸਕੈਨਸ ਜਿਹੜੇ ਇਹਨਾਂ ਨੇ ਕੀਤੇ ਸੀਗੇ ਬਟ ਦੀ ਸਕੈਨਸ ਵਰ ਨਾਟ ਡਨ ਐਸ ਪਰ ਦੀ ਲਾ ਐਸ ਪਰ ਦੀ ਐਕਿਊਰੇਸੀ ਐਸ ਪਰ ਦੀ ਪ੍ਰੋਟੋਕੋਲ ਸੀ ਲੀਸਲੀ ਦੇ ਮੈਂਸ਼ਨ ਦੀ ਸੇਮ ਜਿਹੜਾ ਬੱਚਾ ਹੈਗਾ ਉਹ ਸਕੈਨਸ ਦੇ ਵਿੱਚ देयर इज ਨਾਰਮਲ ਆਫ ਈਚ ਐਂਡ ਏਵਰੀ ਡਿਟੇਲ ਐਂਡ ਈਚ ਐਂਡ ਏਵਰੀ ਇਮਸਟੇਡਿੰਗ ਬਟ ਜਦੋਂ ਬੱਚੇ ਦੀ ਡਿਲੀਵਰੀ ਹੁੰਦੀ ਹੈਗੀ ਹੈ ਤਾਂ ਹੁੰਦਾ ਜਿਹੜੇ ਹੋਰ ਡਿਜੀਟਸ ਆਪ ਦਾ ਹੈਂਡ ਆ ਉਹ ਐਬਸੈਂਟ ਸੀਗੇ ਸੀ ਕੋਰਟ ऑन रिवਲਟਰੀ ਕੰਜ਼ਿਮਰ ਫਾਰਮ ਨੂੰ ਲੋਚ ਆਊਟ ਕੀਤਾ ਤੇ ਅੱਜ ਕੋਰਟ ਨੇ ਜਿਹੜਾ ਹੈਗਾ ਕੰਜ਼ਿਮਰ ਫਾਰਮ ਨੇ ਬਹੁਤ ਵਧੀਆ ਇੱਕ ਫੈਸਲਾ ਦਿੱਤਾ ਹੈ ਜਿੰਦੇ ਵਿੱਚ 16 ਲੱਖ ਰੁਪਏ ਉਸ ਡਾਕਟਰ ਨੂੰ ਬਦੌਰ ਕਰਜਾਣਾ ਜਿਹੜਾ ਹੈਗਾ ਪਾਟ ਫਰਮ ਬੈਕ ਜਿਹੜੇ ਸਕੈਨਸ ਦੇ ਪੈਸੀ ਉਹਨੇ 1 ਲੱਖ ਰੁਪਏ ਸੀ ਲੈਵਲ 2 ਸਕੈਨਸ ਕੋਰਟ ਰਨ ਬੈਕ ਡਾਟ ਰਨ ਰਿਪੋਰਟ ਨੇ ਫਾਰਮ ਨੇ ਕੀਤਾ ਹੈਗਾ ਜੀ ਤੇ ਉਹਨੇ ਦੇ ਵਿੱਚ ਸੈਗਰੀਗੇਸ਼ਨ ਕੀਤੀਆਂ ਹੋਈਆਂ ਕੋਰਟਸ ਨੇ ਜਿਹੜੇ ਫਾਰਮ ਨੇ ਕਿ ਵੀ 7 ਲੱਖ ਰੁਪਏ ਇੱਕ ਤੀਸਰ ਨੂੰ ਅਪਰਿੰਗ ਵਾਸਤੇ ਹੈਗਾ 5 ਲੱਖ ਰੁਪਏ ਉਹਦੇ ਟਰੀਟਮੈਂਟ ਵਾਸਤੇ ਹੈਗਾ ਹਾਂ 5 ਲੱਖ ਰੁਪਇਆ ਉਹਨੂੰ ਜਿਹੜੀ ਮੈਂਟ ਲੱਗਣੀ ਹੋਈ ਉਹਨੂੰ ਉਹਦੇ ਹਿਸਤੇ ਆ ਗਿਆ 50000 ਦਾ ਲਿਟੀਗੇਸ਼ਨ ਐਕਸਪੈਂਡਿਚਰ ਹੈਗਾ ਬਟ ਇੰਟਰਸਟਿੰਗ ਗੱਲ ਇਹਦੇ ਵਿੱਚ ਇਹ ਹੈ ਕਿ ਵੀ ਇੱਕ ਐਪਲੀਕੇਸ਼ਨ ਇਹਨਾਂ ਨੇ ਪਹਿਲਾਂ ਵੀ ਉਸ ਡਾਕਟਰ ਦੇ ਅਗੇਂਸਟ ਮੂਵ ਆਊਟ ਕੀਤੀ ਸੀ ਕਿ ਸੀਮਾ ਅਫੀਸ ਵਿੱਚ ਕਿ ਵੀ ਮੈਨੂੰ ਇਨਸਾਫ ਦਵਾਇਆ ਜਾਵੇ ਇਸ ਤਰ੍ਹਾਂ ਜਿਹੜਾ ਸਕੈਨਸ ਜਿਹੜੇ ਹੈ ਕੀ ਕਾਰਨ ਹੋਇਆ ਕਿ ਤੁਹਾਨੂੰ ਅਦਾਲਤ ਵਿੱਚ ਕੇਸ ਕਰਨਾ ਪਿਆ ਹਾਂਜੀ ਮੇਰਾ ਨਾਮ ਐਡਵੋਕੇਟ ਗਗਨ ਰੋੜਾ ਹੈ ਹਾਂਜੀ ਇਹਨਾਂ 2017 ਦੇ ਵਿੱਚ ਆਪਣੇ ਪ੍ਰੈਗਨancies ਜਿਹੜੇ ਕਨਸੀਵ ਹੋਈ ਸੀ ਉਸ ਤੋਂ ਬਾਅਦ ਉਹ ਆਪਣੇ ਡਾਕਟਰਾਂ ਕੋਲ ਗਏ ਸੀ ਆਪਣੇ ਡਾਕਟਰਾਂ ਨੇ ਸਹੀ ਤੁਹਾਨੂੰ ਇਸ ਤੇ ਉਹਨਾਂ ਡਾਕਟਰਾਂ ਦੇ ਕਹਿਣ ਦੇ ਮੁਤਾਬਕ ਡਾਕਟਰ ਜਸਵੀਰ ਕੈਨ ਸੈਂਟਰ ਕੋਲ ਅਸੀਂ ਸਕੈਨ ਕਰਾਨ ਗਏ ਤੇ ਉਹਨਾਂ ਨੇ ਸਾਨੂੰ ਆਪਣੇ ਸਕੈਨ ਕਰਵਾਈ ਇੱਕ ਦੋ ਸਕੈਨ ਕਰਾਈਆਂ ਉਹਦੇ ਬਾਅਦ ਦੁਬਾਰਾ ਫਿਰ ਦੱਸਿਆ ਦੁਬਾਰਾ ਫਿਰ ਸਕੈਨ ਕਰਵਾਓ ਦੁਬਾਰਾ ਫਿਰ ਸਕੈਨ ਕਰਵਾਈਆਂ ਸਾਨੂੰ ਦੇ ਕੋਲ ਦੋ ਤਿੰਨ ਵਾਰ ਸਕੈਨ ਕਰਵਾਉਣ ਤੋਂ ਬਾਅਦ ਲੇਬਰ ਟੂ ਸਕੈਨ ਹੁੰਦੀ ਕੋਈ ਸਕੈਨ ਕਰਵਾਈ ਤੇ ਉਸ ਤੋਂ ਬਾਅਦ ਸਕੈਨ ਬਿਲਕੁਲ ਨੋਰਮਲ ਦੱਸਿਆ ਡਾਕਟਰ ਸਾਹਿਬ ਨੇ ਤੇ ਸਾਰਿਆਂ ਨੇ ਆਪਣੇ ਕਹਿੰਦੇ ਸਕੈਨ ਬਿਲਕੁਲ ਨੋਰਮਲ ਆ ਸਕੈਨ ਨੋਰਮਲ ਤੋਂ ਬਾਅਦ ਉਹ ਜਦੋਂ ਬੱਚਾ ਜਦੋਂ 2018 ਦੇ ਵਿੱਚ ਜਦੋਂ ਹੋਇਆ ਜੀ ਆਪਣੇ April 18 ਦੇ ਵਿੱਚ ਉਸ ਤੋਂ ਬਾਅਦ ਬੱਚੇ ਦੀ ਦੇ ਕੋਲ ਲਾਸਟ ਫੋਰ ਫ ਤੇ ਉਸ ਤੋਂ ਬਾਅਦ ਡਾਕਟਰਾਂ ਨੂੰ ਮੈਂ ਇੱਕ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਥੋੜਾ ਜਿਹੀ ਗੱਲਬਾਤ ਸੁਣੀ ਫਿਰ ਮੈਂ ਸਿਵਲ ਸਰਜਨ ਕੋਲ ਫ੍ਰੀਪੋਰਡਰ ਨਾਲ ਸ਼ਿਕਾਇਤ ਕੀਤੀ ਉਹਨਾਂ ਨੇ ਵੀ ਕੋਈ ਗੱਲਬਾਤ ਕੋਈ ਆਪਣੇ ਕੋਈ ਪ੍ਰੋਪਰ ਰਿਪੋਰਟ ਉਹਨਾਂ ਨੇ ਤਿਆਰ ਨਹੀਂ ਕੀਤੀ ਫਿਰ ਉਸ ਤੋਂ ਬਾਅਦ ਫਿਰ ਮੈਂ ਆਪਣੇ ਕੋਰਟ ਦਾ ਦਰਵਾਜ਼ਾ ਖੜਕੜਾਇਆ ਮਨਦੀਪ ਚਾਨਣ ਜੀ ਐਡਵੋਕੇਟ ਜਿਨ ਜਾ ਕੇ ਮਿਲਿਆ ਉਹਨਾਂ ਨੇ ਸਾਨੂੰ ਪ੍ਰੋਪਰ ਸਾਨੂੰ ਆਪਣੇ ਫਾਈਲ ਪੂਰੀ ਤਿਆਰ ਕਰਾ ਕੇ ਕੋਰਟ ਫਾਈਲ ਸਾਨੂੰ ਬਿਲਕੁਲ ਬੜੀ ਤਰੀਕੇ ਨਾਲ ਕੋਰਟ ਦੇ ਅਸੀਂ ਕੇਸ ਲਗਾਇਆ ਫਿਰ ਉਹ ਕੋਰਟ ਦੇ ਕੇਸ ਲਗਾਉਣ ਨਾਲ ਆਪਣੇ 5-7 ਸਾਲ ਕੋਰਟ ਦਾ ਕੇਸ ਚੱਲਿਆ 5 ਸਾਲ ਬਾਅਦ ਸਾਨੂੰ ਦੇਖੋ ਜੀ ਆਪਣੇ ਜੱਜ ਸਾਹਿਬ ਨੇ ਫੈਸਲਾ ਸੁਣਾਇਆ ਜੀ ਅ ਇਹ ਸਾਰਾ ਕੁਝ ਮਨਦੀਪ ਚਾਨਣ ਐਡਵੋਕੇਟ ਕਰਕੇ ਸਾਰਾ ਕੁਝ ਆਪਣੇ ਹੋਇਆ ਜੀ ਆਪਣੇ ਜੱਜ ਸਾਹਿਬ ਦਾ ਅ ਕੱਲ 23 ਜਨਵਰੀ 2025 ਨੂੰ ਜੱਜ ਸਾਹਿਬ ਨੇ ਆਪਣੇ 16.5 ਲੱਖ ਰੁਪਏ ਡਾਕਟਰ ਤਸਵੀਰ ਨੂੰ ਹਰਜਾਨਾ ਲਗਾਇਆ ਜੀ ਉਹਨਾਂ ਦੀ ਕੋਈ ਕਾਪੀ ਹੈ ਹਾਂ ਉਹਨਾਂ ਦੀ ਆਪਣੇ ਕੋਪੀ ਆਪਣੇ ਕੋਲ ਹੈਗੀ ਜੀ ਆਪਣੇ ਬਿਲਕੁਲ ਜੱਜ ਸਾਹਿਬ ਦੇ ਆਪਣੇ ਸਾਈਨ ਕੀਤੀ ਹੋਈ ਆਪਣੇ ਆਰਡਰ ਦੀ ਕੋਪੀ ਆਪਣੇ ਕੋਲ ਹੈ ਹਾਂ ਜੀ ਇਹ ਸਭ ਕੁਝ ਆਪਣੇ ਮੈਂ ਧੰਨਵਾਦ ਕਰਦਾ ਜੀ ਆਪਣੇ ਮਨਦੀਪ ਚਾਨਣ ਐਡਵੋਕੇਟ ਜੀ ਦਾ ਫਰੀਦਕੋਟ ਜੀ ਉਹ ਉਹਨਾਂ ਨੇ ਆਪਣੇ ਸਾਡੇ ਨਾਲ ਪੂਰੀ ਆਪਣੇ ਕੋਪਰੇਟ ਕੀਤਾ ਜੀ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਕੇਸ ਬੈਸ ਕਰਕੇ ਕੇਸ ਆਪਣਾ ਅੱਜ ਆਪਾਂ ਨੂੰ 15 ਲੱਖ ਰੁਪਏ ਆਪਾਂ ਨੂੰ ਜੁਰਮਾਨਾ ਇੱਥੇ ਆਪਾਂ ਨੂੰ ਅਦਾਇਆ ਹੈ ਜਦੋਂ ਸਕੈਨ ਦੀ ਗਲਤ ਰਿਪੋਰਟ ਦਿੱਤੀ ਗਈ ਸੀ ਤੁਹਾਨੂੰ ਪਤਾ ਲੱਗਿਆ ਤਾਂ ਬੱਚਾ ਹੋਣ ਤੋਂ ਬਾਅਦ ਪਤਾ ਲੱਗਿਆ ਤਾਂ ਫਿਰ ਤਸਵੀਰ ਸਕੈਨ ਵਾਲੇ ਨੂੰ ਮਿਲੇ ਵੀ ਹੁੰਦੇ ਤਾਂ ਗੱਲ ਵੱਖਰੀ ਤੇ ਦੇਖੋ ਆਪਣੇ ਮਿਲੇ ਤਾਂ ਨਹੀਂ ਉਹਨਾਂ ਨੂੰ ਪਰ ਉਹ ਬਸ ਕਹ ਰਹੇ ਸੀ ਕਿ ਆਪਣੇਗਾ ਕੋਈ ਗੱਲ ਨਹੀਂ ਜੀ ਆਪਣੇ ਇੰਨਾ ਕੁ ਹੋ ਜਾਂਦਾ ਹੁੰਦਾ ਜੀ ਪ੍ਰੋਪਰ ਮਸ਼ੀਨਾਂ ਸੈੱਟ ਨਹੀਂ ਹੁੰਦੀਆਂ ਇਸ ਤਰ੍ਹਾਂ ਕਰਕੇ ਆ ਕੋਈ ਗੱਲ ਨਹੀਂ ਜੇ ਕੋਈ ਹੋ ਗਿਆ ਤਾਂ ਕੋਈ ਨਿਤਰਾ ਫਿਰ ਕਿਤੇ ਮਰਜੀ ਦੀ ਕੋਈ ਗੱਲ ਨਹੀਂ ਇਹਦੀ ਕੋਈ ਗੱਲ ਨਹੀਂ ਤੁਹਾਨੂੰ ਕਿੰਨੇ ਚਿਰ ਬਾਅਦ ਇਨਸਾਫ ਮਿਲਿਆ ਸਾਨੂੰ 7 ਸਾਲ ਬਾਅਦ ਦੇਖੋ ਜੀ ਆਪਣੇ ਇਨਸਾਫ ਮਿਲਿਆ ਜੀ ਕੱਲ ਸਾਨੂੰ 7 ਸਾਲ ਹੋ ਗਏ ਸੀ ਸਾਨੂੰ ਆਪਣੇ ਇਸ ਸਫਰਿੰਗ ਦੇ ਵਿੱਚ ਸਮਲੇ ਸਦੋਰ ਚ ਗੁਜ਼ਰਦੇ ਨੂੰ ਪਰੇਸ਼ਾਨੀ ਵੀ ਥਾਫੀ ਆਈ ਪਰੇਸ਼ਾਨੀ ਹਾਂਜੀ ਹਾਂਜੀ ਬਿਲਕੁਲ ਦੇਖੋ ਜੀ ਆਪਣੇ ਪਰੇਸ਼ਾਨੀਆਂ ਦੇਖੋ 7 ਸਾਲ ਹੋ ਗਏ ਜੀ ਪਰੇਸ਼ਾਨੀਆਂ ਸੀਗੀਆਂ 7 ਸਾਲ ਦੇ ਸਾਨੂੰ ਸ਼ੌਕ ਲੱਗਾ ਜੀ ਇੱਕਦਮ ਦੇਖੋ ਆਪਣੇ ਬੇਟਾ ਪਰਿਵਾਰ ਦਾ ਦੇਖੋ ਇੱਕ ਜੀ ਹੋਇਆ ਜੀ ਦੇਖੋ ਆਪਣੇ ਕੋੜੇ ਬੜੀ ਖੁਸ਼ੀ ਹੁੰਦੀ ਹੈ ਜਦੋਂ ਕਿਸੇ ਜਾਂ ਕਿਸੇ ਕਫਾਦਰ ਨੂੰ ਇੱਕ ਪਰ ਆ ਬੱਚੇ ਦੇ ਦੇਖੋ ਆਪਣੇ ਬਿਲਕੁਲ ਜਿਹੜੋ ਲੈਫਟ ਹੈਂਡ ਦੀਆਂ 4 ਫਿੰਗਰ ਬਣਾ ਹੁਣ ਤੇ ਇੱਕ ਪਰਿਵਾਰ ਦੇ ਉੱਪਰ ਕੀ ਬੀਤਦੀ ਰੱਖੋ ਜੀ ਹਾਂਜੀ ਹਾਂਜੀ ਤੇ ਇਸ ਤਰ੍ਹਾਂ ਕਰਕੇ ਆਪਣੇ ਕੁਝ 2-3 ਸਾਲ ਬਣ ਕੇ ਹੁਣ ਵੀ ਸਾਹਮਣੇ ਸ਼ੋਕ ਚਿਆਂ ਹਾਂਜੀ ਵੀ ਦੇਖੋ ਪਰਿਵਾਰ ਦਾ ਕੋਈ ਮੁਆਰਜ਼ਾ ਜਿਹੜਾ ਮਿਲਿਆ ਉਹ ਪ੍ਰੋਪਰ ਯਾਨੀ ਕਿ ਹਜੇ ਵੀ ਆਪਣੇ ਕੋਈ 16.5 ਲੱਖ ਰੁਪਏ ਕੋਈ ਆਪਣੇ ਬੱਚੇ ਦੀ ਉਂਗਲਾਂ ਵਾਸਤੇ ਕੋਈ ਕਾਫੀ ਨਹੀਂ ਹੈ ਧੰਨਵਾਦ ਕਰਦੇ ਆ ਸਰ ਜਸਵੰਤ ਜੱਜ ਸਾਹਬ ਦਾ ਹਾਂਜੀ ਹਾਂਜੀ ਜੱਜ ਸਾਹਬ ਦਾ ਬਿਲਕੁਲ ਸਾਡੇ ਫ੍ਰੀਕੋਰਡ ਆਪਣੇ ਕੰਜ਼ਿਊਮਰ ਫੋਰਮ ਦੇ ਵਿੱਚ ਆਪਣੇ ਜਿਕੇ ਕੇਸ਼ কুমার ਸਿੰਘ ਲਈ ਜੱਜ ਸਾਹਿਬ ਜੀ ਉਹਨਾਂ ਦਾ ਬਹੁ ਇਸ ਇਨਸਾਨਾਂ ਨੂੰ ਬੱਚੇ ਨੂੰ ਇਨਸਾਫ਼ ਦਿਵਾਇਆ ਉਸੇ ਦੇਖਿਆ ਕਿ ਜੋ ਸਬੀਰ ਸੈਂਟਰ ਜੋ ਕਿ ਉਹ ਪੂਰਾ ਨਾਮੀ ਸਕੈਨ ਸੈਂਟਰ ਹੈ ਪਨਾ ਤੋਂ ਕੁਝ ਗਲਤ ਰਿਪੋਰਟ ਪੇਸ਼ ਕੀਤੀ ਗਈ ਗगन ਗੁਆ ਆ ਗਗਨ ਅਰੋੜਾ ਐਡਵੋਕੇਟ ਜਿਨ੍ਹਾਂ ਨੇ ਆਪਣੀ ਪਤਨੀ ਦਾ ਸਕੈਨ ਕਰਵਾਇਆ ਸੀ ਪਰ ਬੱਚਾ ਡਿਲੀਵਰੀ ਹੋਣ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਬੱਚੇ ਦੀਆਂ ਚਾਰ ਅੰਗਲਾ ਘਟਾ ਹੈ ਤੇ ਜਦੋਂ ਸਕੈਨ ਸੈਂਟਰ ਨਾਲ ਕੰਡੈਕਟ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਇਹ ਤਾਂ ਹੋ ਹੀ ਜਾਂਦਾ ਹੈ ਪਰ ਪਰਿਵਾਰ ਤੇ ਕਿਹੋ ਜਿਹੀ ਬੀਤੀ ਇਹ ਪਰਿਵਾਰ ਨੂੰ ਪਤਾ ਪਰ ਉਹ ਇਨਸਾਫ ਦੀ ਮੰਗ ਕਰਦੇ ਹੋਏ ਉਹ ਅਦਾਲਤਾਂ ਤੱਕ ਪਹੁੰਚੇ ਪਰ ਅਦਾਲਤ ਨੇ 7 ਸਾਲ ਬਾਅਦ 16 ਲੱਖ ਰੁਪਇਆ ਜਸਵੀਰ ਆਪਣਾ ਸਕੈਨ ਸੈਂਟਰ ਨੂੰ ਜੁਰਮਾਨਾ ਪਾਇਆ ਜਿਸ ਨਾਲ ਪਰਿਵਾਰ ਨੂੰ ਖੁਸ਼ ਰਾਹਤ ਮਿਲੀ ਹੈ ਪਰ ਧੰਨਵਾਦ ਕਰਦੇ ਹੈ ਪਰਿਵਾਰ ਵਾਲੇ ਕਿ ਜਸਵੰਤ ਸਾਹਿਬ ਨੇ ਬਹੁਤ ਵਧੀਆ ਫੈਸਲਾ ਦਿੱਤਾ ਮੈਂ ਰਮੇਸ਼ ਕਾ ਭਾਈ ਐਨਟੀਵੀ ਨਿਊਜ਼ ਕੋਟੂਰਾ ਪੰਜਾਬ